ਇਹ ਤੁਹਾਡਾ ਤਾਂ ਹੀ ਅੱਜ ਇਕੱਠ ਰੱਖਿਆ ਇੱਥੇ ਵੀ ਤੁਸੀਂ ਕੋਈ ਆਪਦਾ ਨੁਮਾਇੰਦਾ ਦੋਵਾਂ ਪੰਚਾਇਤਾਂ ਦੀ ਸਹਿਮਤੀ ਨਾਲ, ਪਿੰਡਾਂ ਦੀ ਨਾਲ, ਵਰਕਰਾਂ ਦੀ ਸਹਿਮਤੀ ਨਾਲ ਆਪਾਂ ਬੰਦਾ ਲੈਣਾ ਹੈ। ਇਹ ਚੋਣ ਆਪਾਂ ਤਾਂ ਹੀ ਹੱਲ ਹੱਲ ਕਰ ਸਕਦੇ ਜੇ ਆਪਾਂ ਇੱਕ ਮੁੱਠ ਹੋਵਾਂਗੇ ਤਾਂ। ਸਰਦਾਰ ਗੁਰਤੇਜ ਸਿੰਘ ਦੀ ਕੱਲ ਉੱਥੇ ਮੰਡੀ ਦੇ ਵਿੱਚ ਵੀ ਇਕੱਠ ਹੋਇਆ ਸੀਗਾ। ਇਹਦੀ ਡਿਊਟੀ ਲੱਗੀ ਆ ਵੀ ਆਪਦੇ ਪਿੰਡੋਂ ਭਾਈ ਕਾਂਗਰਸ ਪਾਰਟੀ ਦਾ ਇੱਕ ਬਲਾਕ ਸੰਮਤੀ ਦਾ ਮੈਂਬਰ ਜ਼ਰੂਰ ਦਿਓ। ਉਹ ਅੱਜ ਇਹਨਾਂ ਨੇ ਦੋਵਾਂ ਪਿੰਡਾਂ ਦੇ ਪੰਚਾਇਤ ਆਪਣੇ ਵਰਕਰਾਂ ਦਾ ਇਕੱਠ ਕਰਕੇ ਤਾਂ ਹੀ ਤੁਹਾਨੂੰ ਇੱਥੇ ਸੱਦਿਆ ਵੀ ਆਪਾਂ ਨੂੰ ਕਾਂਗਰਸ ਪਾਰਟੀ ਦਾ ਕੋਈ ਇੱਕ ਜੁਝਾਰੂ ਵਰਕਰ, ਐਸਸੀ ਹੈ ਜਾਂ ਕੋਈ ਬੀਸੀ ਹੈ, ਉਹਦੇ ਵਿੱਚੋਂ ਆਪਾਂ ਚੁਣ ਕੇ ਸ਼ਾਇਦ ਤੁਸੀਂ ਦੇਣਾ ਹੈ, ਤਾਂ ਹੀ ਤੁਹਾਨੂੰ ਸੱਦਿਆ। ਇਹੀ ਵਿਚਾਰ ਕਰਨੀ ਆਪਾਂ ਤੇ ਕਾਂਗਰਸ ਮੁੱਠ ਹੈ ਜਿਹੜੀ, ਆਪਾਂ ਕਾਂਗਰਸ ਦੇ ਬੰਦੇ ਆ।
ਕੇ ਤੇ ਜਿਹੜੇ ਕੋਈ ਰਹਿੰਦੇ ਕੰਮ ਆ, ਉਹ ਆਪਾਂ ਸਾਰੇ ਪੂਰੇ ਕਰਾਂਗੇ। ਤੇ ਹੁਣ ਤੁਸੀਂ ਸਾਰੇ ਜਿੰਨੇ ਵੀ ਆ, ਕਿਸੇ ਨੇ ਬੋਲਣਾ ਉਹ ਬੋਲ ਸਕਦਾ ਤੇ ਰਾਏ ਸਲਾਹ ਕਰਕੇ ਜਿਹੜਾ ਵੀ ਤੁਸੀਂ ਕਰ, ਮੇਰਾ ਇਹ ਨਹੀਂ ਵੀ ਮੈਂ।